New Akalroop Marriage Bureau channel ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਲੜਕੀਆਂ ਦੇ ਖਾਸ ਰਿਸ਼ਤੇ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਰਿਸ਼ਤੇ ਪਹੁੰਚ ਰਹੇ ਨੇ ਲੜਕੀਆਂ ਦੇ ਪੰਜਾਬ ਦੇ ਹਰੇਕ ਏਰੀਆਜ਼ ਤੋਂ, ਜਿਹਦੇ ਵਿੱਚ N R Is, government job, business women ਤੇ ਹੋਰ ਬਹੁਤ ਸਾਰੇ ਕਿੱਤਿਆਂ ਦੇ ਨਾਲ ਰਿਲੇਟਡ ਲੜਕੀਆਂ, ਜਿਸ ਤਰ੍ਹਾਂ ਮਿਡਲ ਕਲਾਸ ਫੈਮਲੀਜ਼ ਤੋਂ ਵੀ ਲੜਕੀਆਂ ਦੇ ਪ੍ਰੋਫਾਈਲਸ ਆ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਵੋ। ਸੋ ਹੁਣ ਸ਼ੁਰੂਆਤ ਕਰਦੇ ਹਾਂ ਜਿਹੜੇ ਸਾਡੇ ਕੋਲ ਪ੍ਰੋਫਾਈਲਸ ਪਹੁੰਚੇ ਹੋਏ ਨੇ। ਫਰਸਟ ਪ੍ਰੋਫਾਈਲ ਹੈ ਅਰੋੜਾ ਕਾਸਟ ਦੀ ਲੜਕੀ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਜੌਬ ਕਰਦੇ ਨੇ ਸਟਾਫ ਨਰਸ ਦੀ ਡੀਐਮਸੀ ਲੁਧਿਆਣਾ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਵਿੱਚ ਪੀਆਰ ਹੈ। ਡੇਟ ਆਫ ਬਰਥ ਹੈ ਇਕੱਤੀ ਜੁਲਾਈ ਉੱਨੀ ਸੌ ਪਚਾਨਵੇਂ, ਹਾਈਟ ਹੈ ਪੰਜ ਫੁੱਟ ਇੱਕ ਇੰਚ। ਲੜਕਾ ਇਹਨਾਂ ਨੂੰ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਸੱਤ ਪੰਜ ਛੇ ਜ਼ੀਰੋ ਤਿੰਨ ਛੇ, ਸਤਾਨਵੇਂ ਸੱਤ ਸਤਾਨਵੇਂ ਛਪੰਜਾ ਜ਼ੀਰੋ ਛੱਤੀ। ਨੈਕਸਟ ਹੈ ਮਹਿਰਾ ਸਿੱਖ ਕਾਸਟ ਦੀ ਲੜਕੀ, ਛੱਬੀ ਜੂਨ ਉੱਨੀ ਸੌ ਚੁਰਾਨਵੇਂ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਬੀਏ ਕੈਨੇਡਾ ਵਿੱਚ ਔਰ ਕੈਨੇਡਾ ਦੇ ਵਿੱਚ ਇਹ ਵਰਕ ਪਰਮਿਟ ਤੇ ਨੇ। ਫਾਦਰ ਇਹਨਾਂ ਦੇ ਸਰਕਾਰੀ ਜੌਬ ਤੇ ਨੇ। ਇੱਕ ਸਿਸਟਰ ਹੈ ਇਹਨਾਂ ਦੀ, ਉਹ ਵੀ ਕੈਨੇਡਾ ਵਿੱਚ ਪੀਆਰ ਹੈ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜ਼ਿਲ੍ਹਾ ਲੁਧਿਆਣਾ ਤੋਂ, ਔਰ ਲੜਕਾ ਇਹਨਾਂ ਨੂੰ ਮਾਲਵਾ ਜਾਂ ਦੁਆਬਾ ਏਰੀਆ ਤੋਂ ਚਾਹੀਦਾ ਹੈ, ਕੈਨੇਡਾ ਵਿੱਚ ਪੀਆਰ ਹੋਵੇ। ਔਰ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਪਚਾਸੀ ਛੱਤੀ ਛੇ ਸਤੱਤਰ, nine eight seven eight five three double six double seven. Next ਰਿਸ਼ਤਾ ਨੋਟ ਕਰੋ ਜੀ, ਲੜਕੀ ਦਾ ਰਿਸ਼ਤਾ ਹੈ। ਲੜਕੀ ਦੀ ਫੈਮਿਲੀ ਸਾਰੀ ਜਿਹੜੀ ਉਹ ਯੂ ਐਸ ਏ ਵਿੱਚ ਹੈ, ਕੈਲੀਫੋਰਨੀਆ ਸਿਟੀ ਵਿੱਚ। ਡੇਟ ਆਫ ਬਰਥ ਹੈ ਵੀਹ ਜੂਨ ਉੱਨੀ ਸੌ ਛਿਆਨਵੇਂ, ਹਾਈਟ ਹੈ ਪੰਜ ਫੁੱਟ ਤਿੰਨ ਇੰਚ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ ਬਾਵਾ ਔਰ ਇਹਨਾਂ ਨੂੰ ਯੂ ਐਸ ਏ ਵਿੱਚ ਪੀ ਆਰ ਹੀ ਜਿਹੜੇ ਲੋਕ ਸੰਪਰਕ ਕਰਨ, ਯਾਨੀ ਕਿ ਇਹਨਾਂ ਨੂੰ ਕਾਸਟ ਦਾ ਕੋਈ ਇਸ਼ੂ ਨਹੀਂ ਹੈ, ਹਿੰਦੂ ਕਾਸਟ ਕੋਈ ਵੀ ਹੋਵੇ। ਔਰ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਚੌਂਤੀ, eight three six zero eight zero double five three four। ਇਸ ਨੰਬਰ ਤੇ ਹੁਣੇ ਹੀ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਇਸ ਤੋਂ ਇਲਾਵਾ ਹਰ ਸ਼ਨੀਵਾਰ ਔਰ ਐਤਵਾਰ ਸਿਰਫ ਕੁੜੀਆਂ ਦੇ ਜਿਹੜੇ ਨਵੇਂ ਰਿਸ਼ਤੇ ਨੇ, ਉਹਨਾਂ ਦੀ ਖਾਸ ਐਡ ਪਬਲਿਸ਼ ਕੀਤੀ ਜਾਂਦੀ ਹੈ ਔਰ ਗਰੀਬ ਪਰਿਵਾਰ ਦੀਆਂ ਜਿੰਨੀਆਂ ਵੀ ਲੜਕੀਆਂ ਨੇ, ਉਹਨਾਂ ਦੀ ਐਡ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ।
ਨੈਕਸਟ ਹੈ ਹਿੰਦੂ ਕਾਸਟ ਦੀ ਲੜਕੀ, ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਔਰ ਕੰਪਨੀ ਦੇ ਵਿੱਚ ਵਧੀਆ ਜੌਬ ਕਰਦੀ ਹੈ, ਵੈਲ ਸੈਟਲ ਫੈਮਿਲੀ ਤੋਂ। ਇੱਕ ਬ੍ਰਦਰ ਹੈ, ਉਹ ਵੀ ਆਸਟ੍ਰੇਲੀਆ ਵਿੱਚ ਪੀਆਰ ਹੈ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸ ਵਾਈਫ। ਉੱਨੀ ਸੌ ਚੁਰਾਨਵੇਂ ਦਾ ਬਰਥ ਹੈ, ਪੰਜ ਫੁੱਟ ਦੋ ਇੰਚ ਹਾਈਟ ਔਰ ਲੜਕੀ ਦਾ ਡਾਈਵੋਰਸ ਹੋਇਆ ਹੈ। ਲੜਕਾ ਇਹਨਾਂ ਨੂੰ ਸਿਰਫ ਹਿੰਦੂ ਕਾਸਟ ਤੋਂ ਹੀ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ ਸੱਤ ਨੌਂ ਸੱਤ ਤਿੰਨ ਸੱਤ ਜ਼ੀਰੋ ਇੱਕ ਅੱਠ ਇੱਕ ਨੌਂ, ਉਨਾਸੀ ਸੱਤ ਸੈਂਤੀ ਜ਼ੀਰੋ ਅਠਾਰਾਂ ਉੱਨੀ। ਇਸ ਤੋਂ ਇਲਾਵਾ ਜਿਹੜੇ ਪੀਆਰ ਔਰ ਸਿਟੀਜ਼ਨ ਲੜਕੀਆਂ ਦੇ ਰਿਸ਼ਤੇ ਨੇ ਪੰਜਾਬ ਦੇ ਹਰ ਏਰੀਆਜ਼ ਤੋਂ ਔਰ ਹਰ ਕਾਸਟ ਤੋਂ, like Canada, Australia, New Zealand, U S A, Italy ਔਰ ਹੋਰ ਬਹੁਤ ਸਾਰੇ ਕੰਟਰੀਜ਼, ਉਹਨਾਂ ਸਾਰਿਆਂ ਦੀ ਜਿਹੜੀ ਐਡ ਹੈ ਉਹ ਸੈਚਰਡੇ ਜਾਂ ਸੰਡੇ ਨੂੰ ਲਗਾਈ ਜਾਂਦੀ ਹੈ। ਉਹਨਾਂ ਦੇ ਖਾਸ ਰਿਸ਼ਤੇ ਹੁੰਦੇ ਨੇ ਔਰ ਇਸ ਚੈਨਲ ਤੇ ਜਿੰਨੀਆਂ ਵੀ ਐਡਾਂ ਪਾਈਆਂ ਜਾਂਦੀਆਂ ਨੇ, ਸਿਰਫ ਲੜਕੀਆਂ ਦੀਆਂ ਹੀ ਹੁੰਦੀਆਂ ਨੇ, ਹਰ ਇੱਕ ਕਾਸਟ ਤੋਂ। ਇਸ ਲਈ ਚੈਨਲ ਦੇ ਨਾਲ ਜੁੜੇ ਰਹਿਣਾ ਔਰ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਔਰ ਸ਼ੇਅਰ ਕਰਨਾ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਜੀਐਨਐਮ ਨਰਸਿੰਗ, ਚੌਦਾਂ ਫਰਵਰੀ ਉੱਨੀ ਸੌ ਨੜਿਨਵੇਂ ਦਾ ਜਨਮ, ਪੰਜ ਫੁੱਟ ਦੋ ਇੰਚ ਹਾਈਟ। ਇੱਕ ਇਹਨਾਂ ਦਾ ਬ੍ਰਦਰ ਹੈ ਫੈਮਿਲੀ ਦੇ ਵਿੱਚ ਔਰ ਜ਼ਮੀਨ ਹੈ ਇਹਨਾਂ ਦੀ ਪੰਜ ਏਕੜ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਹਾਲੀ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਸੱਤ ਉਨਾਸੀ ਅਠਾਨਵੇਂ ਇੱਕ ਇਕਾਨਵੇਂ, seven five two seven nine nine eight one nine one ਔਰ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਹੋਰ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਐਡ ਜਲਦੀ ਹੀ ਪਬਲਿਸ਼ ਕੀਤੀ ਜਾਵੇਗੀ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks.